ਉਹ ਡੈਣ ਸਾਡੇ ਘਰ ਨੂੰ ਖਾ ਗਈ ਤੇ ਮੈਂ ਉਹਨੂੰ ਕਦੇ ਵੀ ਆਪਣੀ ਨੂੰਹ ਨਹੀਂ, ਸਗੋਂ ਆਪਣਾ ਪੁੱਤ ਸਮਝਿਆ ਸੀ। ਗੁਰਵਿੰਦਰ ਸਿੰਘ ਮੇਰਾ ਪੁੱਤ ਮੋਟਰਸਾਈਕਲ ਤੇ ਜਾਂਦਾ ਸੀ ਬੈਂਕ ਦੀ ਡਿਊਟੀ ਕਰਨ ਤੇ ਮੇਰੀ ਨੂੰਹ ਗੱਡੀ ਦੇ ਵਿੱਚ ਰਹਿੰਦੀ ਸੀ। ਉਹਨੇ ਕਿਹਾ ਕਿ ਮੈਂ ਬੁਟੀਕ ਖੋਲ੍ਹਣੀ ਆ ਤੇ ਅਸੀਂ ਉਹਨੂੰ ਬੁਟੀਕ ਖੋਲ੍ਹਣ ਦੀ ਇਜਾਜ਼ਤ ਦਿੱਤੀ। ਉਹਨੇ ਜਿਵੇਂ ਕਿਹਾ ਅਸੀਂ ਉਵੇਂ ਕੀਤਾ। ਉਹ ਮੈਨੂੰ ਪਿਤਾ ਜੀ, ਪਿਤਾ ਜੀ, ਪਿਤਾ ਜੀ ਕਹੀ ਗਈ ਤੇ ਮੈਂ ਉਹਦੀਆਂ ਗੱਲਾਂ ਦੇ ਵਿੱਚ ਆਇਆ ਰਿਹਾ। ਸਾਨੂੰ ਨਹੀਂ ਸੀ ਪਤਾ ਕਿ ਉਹ ਡੈਣ ਆ ਤੇ ਇਹ ਡੈਣ ਸਾਡਾ ਘਰ ਖਾ ਜੂ, ਇਹ ਡੈਣ ਸਾਡਾ ਕੱਲਾ ਕੱਲਾ ਪੁੱਤ ਖਾ ਜੂ। ਜੇ ਇਹਦੇ ਕਿਸੇ ਹੋਰ ਨਾਲ ਸੰਬੰਧ ਸਨ ਵੀ ਤਾਂ ਇਹ ਸਾਨੂੰ ਪਹਿਲਾਂ ਦੱਸ ਦਿੰਦੀ ਜਾਂ ਆਪਦੇ ਘਰ ਵਾਲੇ ਨੂੰ ਦੱਸ ਦਿੰਦੀ, ਕਮ ਸੇ ਕਮ ਮੇਰੇ ਪੁੱਤ ਦੀ ਜ਼ਿੰਦਗੀ ਤਾਂ ਬਚ ਜਾਂਦੀ। ਮੇਰੇ ਹੀਰੇ ਵਰਗੇ ਪੁੱਤ ਨੂੰ ਇਹਨੇ ਖਾ ਲਿਆ। ਮੇਰੇ ਹੀਰੇ ਵਰਗੇ ਪੁੱਤ ਨੇ, ਜਿਹਨੇ ਇੰਨੀ ਪੜ੍ਹਾਈ ਕੀਤੀ, ਜਿਹੜਾ ਇੰਨਾ ਕਾਬਲ ਸੀ, ਜਿਹੜਾ ਇੰਨਾ ਲਾਇਕ ਸੀ, ਜਿਹੜਾ ਇੰਨਾ ਸ਼ਰੀਫ ਸੀ, ਉਹਦੀ ਜ਼ਿੰਦਗੀ ਬਚ ਜਾਂਦੀ। ਇਹ ਕਿਸੇ ਨਾਲ ਰਹਿਣਾ ਚਾਹੁੰਦੀ ਸੀ ਰਹਿ ਲੈਂਦੀ, ਨਹੀਂ ਰਹਿਣਾ ਚਾਹੁੰਦੀ ਸੀ ਨਾ ਰਹਿੰਦੀ। ਇਹ ਸਾਡੇ ਘਰ ਦੇ ਵਿੱਚ ਆ ਕੇ ਸਾਡੀ ਹੋਈ ਨਹੀਂ। ਸਾਡਾ ਕਸੂਰ ਕੀ ਆ ਤੇ ਹੁਣ ਅਸੀਂ ਜ਼ਿੰਦਗੀ ਨੂੰ ਜਿਉਣਾ ਕਿਵੇਂ ਆ? ਇਹ ਗੱਲ ਦੁਖਿਆਰੇ ਬਾਪ ਦੇ ਮੂੰਹ ਦੇ ਵਿੱਚੋਂ ਵਾਰ-ਵਾਰ ਨਿਕਲਦੀ ਆ। ਉਹ ਬਾਪ ਜਿਹੜਾ ਕਿ ਸੁੱਖਣ ਵਾਲਾ ਪਿੰਡ ਦਾ ਵਸਨੀਕ ਆ, ਉਹ ਬਾਪ ਜਿਹੜਾ ਕਿ ਕੈਨੇਡਾ ਗਿਆ ਹੋਇਆ ਸੀ ਤੇ ਮਗਰੋਂ ਉਹਦੀ ਨੂੰਹ ਨੇ ਉਹਦੇ ਪੁੱਤ ਨੂੰ ਮਾਰ ਦਿੱਤਾ। Rupinder Kaur ਨੇ ਗੁਰਵਿੰਦਰ ਸਿੰਘ ਨੂੰ, ਘਰ ਵਾਲੇ ਨੂੰ ਮਾਰ ਦਿੱਤਾ ਅਯਾਸ਼ੀ ਦੇ ਚੱਕਰ 'ਚ। ਉਹ ਅਯਾਸ਼ੀ ਜਿਹੜੀ ਇਸ ਵੇਲੇ ਇਹਨੂੰ ਜੇਲ੍ਹ ਦੇ ਵਿੱਚ ਪਹੁੰਚਾਊਗੀ, ਉਹ ਅਯਾਸ਼ੀ ਜਿਹੜੇ ਮਸਲੇ ਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਹੋਏ ਆ, ਉਹਦੇ ਵਿੱਚ Rupinder Kaur ਵੀ ਆ, ਹਰਕਮਲਪ੍ਰੀਤ ਵੀ ਆ ਤੇ ਵਿਸ਼ਵਦੀਪ ਵੀ ਆ। ਵਿਸ਼ਵਦੀਪ ਉਹ ਆ ਜਿਹੜਾ ਹਰਕਮਲਪ੍ਰੀਤ ਦਾ ਦੋਸਤ ਆ, ਜਿਹੜਾ ਕਿ ਉਹਦਾ ਇਸ ਮਾਮਲੇ ਦੇ ਵਿੱਚ ਕਾਰ ਦੇ ਵਿੱਚ ਆ ਕੇ ਸਹਿਯੋਗ ਦਿੰਦਾ। ਹੋ ਸਕਦਾ ਇਸ ਮਾਮਲੇ ਦੇ ਵਿੱਚ ਹੋਰ ਵੀ ਲੋਕ ਸਾਹਮਣੇ ਆਉਣ, ਹੋ ਸਕਦਾ ਇਸ ਕਹਾਣੀ ਦੇ ਵਿੱਚ ਕਈ ਹੋਰ ਪਾਤਰ ਵੀ ਹੋਣ, ਹੋ ਸਕਦਾ ਇਸ ਕਤਲ ਕੇਸ ਦੀ ਗੁੱਥੀ ਹੋਰ ਵੀ ਤਰੀਕੇ ਨਾਲ ਸੁਲਝੇ। ਇਹ ਮਾਣਯੋਗ ਪੁਲਿਸ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਕਿ ਉਹ ਆਉਂਦੇ ਸਮੇਂ ਦੇ ਵਿੱਚ ਇਸ ਕਹਾਣੀ ਵਿਚਲੀਆਂ ਕਿਹੜੀਆਂ-ਕਿਹੜੀਆਂ ਪਰਤਾਂ ਕਿਵੇਂ-ਕਿਵੇਂ ਖੋਲ੍ਹਦੇ ਆ। ਤੀਜੀ ਵਾਰ Rupinder Kaur ਦਾ ਰਿਮਾਂਡ ਲਿਆ ਗਿਆ। ਤੀਜੀ ਵਾਰ ਜਦੋਂ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ 8 ਦਸੰਬਰ ਤੱਕ ਦਾ ਰਿਮਾਂਡ ਉਹਦਾ ਮਿਲ ਗਿਆ। ਜਿਹੜੇ ਉਹਦੇ ਪਹਿਲੇ ਦੋ ਸਾਥੀ ਆ, ਜਿਹੜਾ ਉਹਦਾ ਪ੍ਰੇਮੀ ਆ, ਜਿਹੜਾ ਉਹਦਾ ਆਸ਼ਿਕ ਆ ਹਰਕਮਲਪ੍ਰੀਤ ਸਿੰਘ ਤੇ ਵਿਸ਼ਵਦੀਪ ਸਿੰਘ, ਇਹਨਾਂ ਦੋਵਾਂ ਦਾ ਪਹਿਲਾਂ ਹੀ 8 ਦਸੰਬਰ ਤੱਕ ਦਾ ਰਿਮਾਂਡ ਆ। ਤੇ ਹੁਣ ਪੁਲਿਸ ਅਧਿਕਾਰੀਆਂ ਨੇ ਇਹ ਗੱਲ ਕਹੀ ਆ ਕਿ ਵਿਸ਼ਵਦੀਪ, ਹਰਕਮਲਪ੍ਰੀਤ ਤੇ Rupinder Kaur, ਇਹਨਾਂ ਤਿੰਨਾਂ ਨੂੰ ਅਸੀਂ ਇਕੱਠੇ ਬਿਠਾ ਕੇ ਪੁੱਛਗਿੱਛ ਕਰਨੀ ਆ। ਜਿਹੜੀ Rupinder Kaur ਕੱਲ੍ਹ ਤੱਕ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਪਾਉਂਦੀ ਨਹੀਂ ਸੀ ਥੱਕਦੀ, ਅੱਜ ਜਦੋਂ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਆ ਤੇ ਪੁਲਿਸ ਉਹਨੂੰ ਲੈ ਕੇ ਜਾ ਰਹੀ ਆ, ਉਹਦੇ ਕੋਲੋਂ ਸਹੀ ਤਰੀਕੇ ਨਾਲ ਤੁਰਿਆ ਨਹੀਂ ਜਾਂਦਾ। ਜਿਹੜਾ ਹਰਕਮਲਪ੍ਰੀਤ ਸਿੰਘ ਕੰਧਾਂ ਟੱਪ ਕੇ ਆਇਆ ਜਾਂ ਕਿਵੇਂ ਵੀ ਆਇਆ, ਘਰ ਦੇ ਵਿੱਚ ਆਇਆ, ਬਠਿੰਡੇ ਦੇ ਵਿੱਚ ਹੋਟਲਾਂ ਦੇ ਵਿੱਚ Rupinder Kaur ਨੂੰ ਮਿਲਦਾ ਰਿਹਾ, ਅੱਜ ਉਹਦੀ ਤੋਰ ਬਦਲੀ ਪਈ ਆ। ਜਿਹੜਾ ਵਿਸ਼ਵਦੀਪ ਆ ਉਹਦੀ ਵੀ ਤੋਰ ਬਦਲੀ ਪਈ ਆ, ਕਿਉਂਕਿ ਪੁਲਿਸ ਨੇ ਸ਼ਾਇਦ ਇਹਨਾਂ ਦੀ ਤੌਣੀ ਲਾਈ ਹੋਵੇ ਤੇ ਲਾਉਣੀ ਚਾਹੀਦੀ ਵੀ ਆ ਤੇ ਇਹਨਾਂ ਦੇ ਕੋਲੋਂ ਸੱਚ ਉਗਲਵਾਉਣਾ ਵੀ ਚਾਹੀਦਾ। ਕੁੱਲ ਦੁਨੀਆ ਦੇ ਵਿੱਚ ਬੈਠੇ ਹੋਏ ਪੰਜਾਬੀ ਇਸ ਗੱਲ ਦੀ ਮੰਗ ਕਰ ਰਹੇ ਆ।
ਪਰ ਜਿਹੜੀ ਇਹ Rupinder Kaur ਆ, ਇਹਦਾ ਪਿਛੋਕੜ ਕੀ ਆ? Rupinder Kaur ਦੇ ਵੱਲੋਂ ਕੀਤੇ ਗਏ ਇਸ ਕਾਂਡ ਦੇ ਵਿੱਚ ਜ਼ਿੰਮੇਵਾਰ ਕਿਹੜੇ-ਕਿਹੜੇ ਲੋਕ ਆ? ਇਹ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਪੰਜਾਬੀਆਂ ਦੇ ਅੰਦਰ ਖੌਰੂ ਪਾ ਰਿਹਾ, ਜਿਹੜਾ ਲਗਾਤਾਰ ਨਵੇਂ-ਨਵੇਂ ਸਵਾਲ ਚੁੱਕ ਰਿਹਾ। ਅਸਲ ਵਿੱਚ Rupinder Kaur Instagram ਦੇ ਉੱਤੇ ਸੂਟਾਂ ਦੀਆਂ ਫੋਟੋਆਂ ਨਹੀਂ ਸੀ ਪਾਉਂਦੀ। ਪਹਿਲਾਂ ਉਹ ਸੂਟਾਂ ਦੀਆਂ ਫੋਟੋਆਂ ਪਾਉਂਦੀ ਹੁੰਦੀ ਸੀ, ਬਾਅਦ ਦੇ ਵਿੱਚ ਉਹਨੂੰ ਰੀਲਾਂ ਦਾ ਐਸਾ ਚਸਕਾ ਲੱਗਾ, ਜਿਵੇਂ ਕਿ ਬਹੁਤ ਸਾਰੀਆਂ ਹੋਰ ਕੁੜੀਆਂ ਜਾਂ ਮੁੰਡਿਆਂ ਨੂੰ ਲੱਗਿਆ, ਤੇ ਉਹ ਸਿਰਫ ਤੇ ਸਿਰਫ ਜਿਵੇਂ ਆਪਾਂ ਕਹਿੰਦੇ ਵੀ ਇਨਫਲੂਐਂਸਰ ਬਣਨ ਦੇ ਚੱਕਰ ਦੇ ਵਿੱਚ ਕਿ ਮੈਂ ਸੋਸ਼ਲ ਮੀਡੀਆ ਦੇ ਉੱਤੇ ਛਾ ਜਾਂ, ਮੇਰੇ ਫੋਲੋਅਰ ਵਧਣ, ਮੇਰੀ ਤਾਰੀਫ ਕਰਨ, ਮੇਰੀ ਸਿਫਤ ਕਰਨ, ਮੈਨੂੰ ਔਸਮ ਕਹਿਣ, ਮੈਨੂੰ ਫਲਾਂ ਕਹਿਣ, ਮੈਨੂੰ ਢੀਂ ਕਹਿਣ, ਉਹ ਇਸ ਰਾਹ ਦੇ ਉੱਤੇ ਤੁਰ ਪਈ ਸੀ। ਉਹਨੇ ਸਹੁਰਿਆਂ ਨੂੰ ਇਹ ਗੱਲ ਕਹੀ ਜੀ ਕਿ ਮੈਂ ਬੁਟੀਕ ਖੋਲ੍ਹਣੀ ਆ। ਸਹੁਰਿਆਂ ਨੇ ਇਜਾਜ਼ਤ ਦੇ ਦਿੱਤੀ, ਬੁਟੀਕ ਖੁਲਵਾਤੀ। ਫਿਰ ਉਹਨੇ ਕਿਹਾ ਜੀ ਕਿ ਮੈਂ ਹੁਣ ਵੱਧ ਤੋਂ ਵੱਧ ਆਪਦੇ ਸੂਟਾਂ ਦੀ ਪ੍ਰਮੋਸ਼ਨ ਕਰਨੀ ਆ, ਜਿਵੇਂ ਕਿ ਬਹੁਤ ਸਾਰੀਆਂ ਬੁਟੀਕਾਂ ਵਾਲੇ ਕਰਦੇ ਆ ਜਾਂ ਕਰਦੀਆਂ। ਉਹ ਇਵੇਂ ਕਰਨ ਲੱਗ ਪਈ। ਪਰ ਬਾਅਦ ਦੇ ਵਿੱਚ ਚਸਕਾ ਐਸਾ ਪਿਆ ਵੀ ਭਾਈ ਮੈਂ ਆਪਣੇ ਆਪ ਨੂੰ ਪੇਸ਼ ਕਰਾਂ, ਮੈਂ ਖੁਦ ਦੇ ਚਿਹਰੇ ਨੂੰ ਪ੍ਰਚਾਰਾਂ ਤੇ ਮੈਂ ਜਿਵੇਂ ਫਿਲਮੀ ਕੁੜੀਆਂ ਹੁੰਦੀਆਂ ਉਸ ਰੂਪ ਦੇ ਵਿੱਚ ਆਵਾਂ, ਮਾਡਲਿੰਗ ਕਰਨ ਵਾਲੀਆਂ ਕੁੜੀਆਂ ਦੇ ਰੂਪ ਦੇ ਵਿੱਚ ਆਵਾਂ ਤੇ ਮੈਂ ਸਿਫਤਾਂ ਖੱਟਾਂ। ਉਹ ਇਸ ਰਾਹ ਦੇ ਉੱਤੇ ਤੁਰ ਪਈ। ਉਹਦੀਆਂ ਤੁਸੀਂ ਰੀਲਾਂ ਦੇਖੋ ਇੰਸਟਾਗ੍ਰਾਮ ਦੇ ਉੱਤੇ ਜਾ ਕੇ, ਉਹਦੇ ਲੱਛਣ ਬੁਟੀਕਾਂ ਵਾਲੇ ਨਹੀਂ ਆ, ਉਹਦੇ ਲੱਛਣ ਕੰਮ ਕਰਨ ਵਾਲੀਆਂ ਵਾਂਗੂ ਨਹੀਂ ਆ, ਉਹਦੇ ਲੱਛਣ ਮਿਹਨਤਕਸ਼ ਕੁੜੀਆਂ ਵਾਲੇ ਨਹੀਂ ਆ। ਉਹਦੇ ਲੱਛਣ ਆ ਜਿਹੜੇ, ਉਹਦੇ ਤਰੀਕੇ ਜਿਹੜੇ, ਉਹ ਇਵੇਂ ਨਹੀਂ ਕਿ ਭਾਈ ਮੈਂ ਕਮਾਈ ਕਰਨੀ ਆ, ਮੈਂ ਆਪਦੇ ਕਾਰੋਬਾਰ ਦੇ ਵਿੱਚ ਵਾਧਾ ਕਰਨਾ। ਉਹਦੇ ਲੱਛਣ ਲੀਹ ਤੋਂ ਲੱਥੇ ਹੋਏ ਆ। ਕਿਤੇ ਉਹ ਮੇਕਅਪ ਵਾਲੀਆਂ ਫੋਟੋਆਂ ਪਾਉਂਦੀ ਆ, ਕਿਤੇ ਉਹ ਸਟਾਈਲ ਮਾਰਦੀ ਆ, ਕਿਤੇ ਉਹ ਵਾਲਾਂ ਵਾਲਾ ਸਟਾਈਲ ਕਰਦੀ ਆ। ਜਦੋਂ ਤੁਸੀਂ ਉਹਦੀਆਂ ਰੀਲਾਂ ਵੇਖ ਲੈਂਦੇ, ਫਿਰ ਤੁਹਾਨੂੰ ਇਹ ਲੱਗਦਾ ਕਿ ਸੂਟਾਂ ਦੇ ਪ੍ਰਚਾਰ ਨਾਲੋਂ ਇਹਦਾ ਆਪਣਾ ਚਿਹਰਾ ਮੂਹਰੇ ਕਰਨ ਦਾ ਮਨਸ਼ਾ ਵੱਧ ਸੀ ਤੇ ਜਿਵੇਂ ਅੱਜ ਕੱਲ੍ਹ ਸ਼ੰਗਣ ਮੰਗਣ ਚੱਲਦੇ, ਇਹ ਉਸ ਰਾਹ ਦੇ ਉੱਤੇ ਤੁਰੀ ਸੀ। ਤੇ ਹੁਣ ਵਿੱਚੋਂ ਕਹਾਣੀਆਂ ਨਵੀਆਂ ਨਿਕਲ ਕੇ ਆਈਆਂ। ਇਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਇਹਦੇ ਹੋਰ ਥਾਂ ਦੇ ਉੱਤੇ ਸੰਬੰਧ ਹੈ, ਪਰ ਪਰਿਵਾਰਕ ਮੈਂਬਰਾਂ ਨੇ, ਯਾਨੀ ਕਿ ਪੇਕੇ ਪਰਿਵਾਰ ਨੇ, ਇਹਨੂੰ ਉਸ ਥਾਂ ਦੇ ਉੱਤੇ ਵਿਆਹੁਣ ਦੀ ਥਾਂ ਤੇ ਜਿੱਥੇ ਇਹਦੇ ਨੇੜਲੇ ਸੰਬੰਧ ਸੀ, ਇਹਨੂੰ ਗੁਰਵਿੰਦਰ ਸਿੰਘ ਦੇ ਨਾਲ ਵਿਆਹਿਆ ਤੇ ਗੁਰਵਿੰਦਰ ਸਿੰਘ ਸ਼ਰੀਫ ਹੋਣ ਕਰਕੇ ਬਲੀ ਦਾ ਬੱਕਰਾ ਬਣਿਆ। ਗੁਰਵਿੰਦਰ ਸਿੰਘ ਨੂੰ ਮਾਰ ਦਿੱਤਾ ਗਿਆ ਇਸ ਕਰਕੇ ਕਿਉਂਕਿ ਉਹਨੂੰ ਪਹਿਲਾਂ ਤਾਂ ਕਹਾਣੀ ਦਾ ਪਤਾ ਹੀ ਨਹੀਂ ਸੀ, ਕਿਉਂਕਿ ਇਹ ਚਲਾਕ ਬਹੁਤ ਆ, ਉਹ ਸ਼ਰੀਫ ਬਹੁਤ ਆ। ਉਹਨੂੰ ਵਿਚਾਰੇ ਨੂੰ ਇਸ ਗੱਲ ਦਾ ਇਲਮ ਹੀ ਨਹੀਂ ਕਿ ਇਹ ਕੀ ਕੀ ਗੁੱਲ ਖਿਡਾਉਂਦੀ ਆ, ਇਹਦੇ ਕਿੱਥੇ ਕਿੱਥੇ ਚੱਕਰ ਚੱਲਦੇ ਆ। ਤੇ ਇਸ ਔਰਤ ਨੇ, ਇਸ ਡੈਣ ਨੇ ਆਪਦੇ ਪ੍ਰੇਮੀ ਨਾਲ ਮਿਲ ਕੇ ਜੋ ਕੁਝ ਕਰ ਦਿੱਤਾ, ਅੱਜ ਕੱਲਾ ਸੁੱਖਣ ਵਾਲਾ ਪਿੰਡ ਨਹੀਂ, ਅੱਜ ਹਰ ਇੱਜ਼ਤਦਾਰ ਬੰਦਾ, ਅੱਜ ਹਰ ਸਨਮਾਨ ਵਾਲਾ ਬੰਦਾ, ਅੱਜ ਹਰ ਬੰਦਾ ਉਹ ਜਿਹੜਾ ਕਿ ਆਪਦੇ ਪੁੱਤ ਦੇ ਉੱਤੇ, ਆਪਣੀ ਧੀ ਦੇ ਉੱਤੇ ਮਾਣ ਕਰਦਾ ਤੇ ਉਹਨਾਂ ਦਾ ਨਵਾਂ ਘਰ ਵਸਾ ਕੇ ਖੁਸ਼ੀ ਮਹਿਸੂਸ ਕਰਦਾ, ਉਹ ਡਰਿਆ ਹੋਇਆ ਵੀ ਕਿਤੇ ਸਾਡੀ ਧੀ ਨਾਲ, ਸਾਡੇ ਪੁੱਤ ਨਾਲ ਇਵੇਂ ਤਾਂ ਨਹੀਂ ਹੋ ਜਾਊਗਾ। ਕਿਉਂਕਿ Rupinder Kaur ਨੇ ਲੱਖਾਂ ਲੋਕਾਂ ਦੇ ਭਰੋਸੇ ਦੇ ਉੱਤੇ ਸੱਟ ਮਾਰੀ ਆ। Rupinder Kaur ਨੇ ਲੱਖਾਂ ਕਰੋੜਾਂ ਸਹੁਰਾ ਪਰਿਵਾਰ ਦੇ ਭਰੋਸੇ ਦੇ ਉੱਤੇ ਸੱਟ ਮਾਰੀ ਆ। ਹੁਣ ਹਰ ਕੋਈ ਇਹ ਸੋਚਦਾ ਵੀ ਸਾਡੀ ਧੀ ਦੇ ਨਾਲ, ਸਾਡੇ ਪੁੱਤ ਦੇ ਨਾਲ ਕਿਤੇ ਇਵੇਂ ਤਾਂ ਨਹੀਂ ਹੋ ਜਾਊਗਾ।
ਸਵਾਲ ਇਹ ਪੈਦਾ ਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ Rupinder Kaur ਨੂੰ ਕੀ ਸਜ਼ਾ ਮਿਲੂਗੀ, ਉਹਦੇ ਆਸ਼ਿਕ ਨੂੰ ਕੀ ਸਜ਼ਾ ਮਿਲੂਗੀ, ਆਸ਼ਿਕ ਦੇ ਦੋਸਤ ਨੂੰ ਕੀ ਸਜ਼ਾ ਮਿਲੂਗੀ। Rupinder Kaur ਦੀਆਂ ਖਬਰਾਂ ਮੀਡੀਆ ਦੇ ਵਿੱਚੋਂ ਇੱਕ ਹਫ਼ਤੇ ਬਾਅਦ ਘਟ ਜਾਣੀਆਂ ਜਾਂ ਖਤਮ ਹੋ ਜਾਣੀਆਂ, ਜਿਵੇਂ ਕਿ ਆਮ ਤੌਰ ਦੇ ਉੱਤੇ ਹੁੰਦਾ। ਪਰ ਜਿਹੜਾ ਉਮਰ ਭਰ ਦੇ ਲਈ ਦੁੱਖ ਆ, ਉਹ ਮਾਪਿਆਂ ਦੀ ਝੋਲੀ ਦੇ ਵਿੱਚ ਪੈ ਗਿਆ, ਜਿਨ੍ਹਾਂ ਦੀਆਂ ਅੱਖਾਂ ਵਿਚਲੇ ਅੱਥਰੂ ਇਸ ਵੇਲੇ ਮੁੱਕੇ ਪਏ ਆ। ਮੀਡੀਆ ਕੋਲੇ ਖਬਰ ਆਉਂਦੀ ਆ, ਲੋਕਾਂ ਦੇ ਕੋਲੇ ਵਿਸ਼ਾ ਆਉਂਦਾ, ਕੋਈ ਉਹਨੂੰ ਕਿਸੇ ਪ੍ਰਸੰਗ ਦੇ ਵਿੱਚ ਪੇਸ਼ ਕਰਦਾ, ਕੋਈ ਉਹਨੂੰ ਕਿਸੇ ਪ੍ਰਸੰਗ ਦੇ ਵਿੱਚ ਪੇਸ਼ ਕਰਦਾ। ਇਹ ਗੱਲਾਂ ਪਹਿਲਾਂ ਵੀ ਬੜੀ ਵਾਰ ਹੋਈਆਂ, ਉਹ ਚਲੋ ਕਿਸੇ ਦੇ ਕਤਲ ਦੇ ਹੋਰ ਪ੍ਰਸੰਗ ਦੇ ਵਿੱਚ ਹੋਈਆਂ ਜਾਂ ਕਿਸੇ ਨੂੰ ਹੋਰ ਧੋਖਾ ਦੇਣ ਦੇ ਰੂਪ ਦੇ ਵਿੱਚ ਹੋਈਆਂ, ਪਰ ਜਦੋਂ ਹੁਣ ਇਹ ਖਬਰ ਆਈ ਆ ਵੀ ਇੱਕ ਸਿਰੇ ਦਾ ਸ਼ਰੀਫ ਪਰਿਵਾਰ, ਇੱਕ ਸਿਰੇ ਦੀ ਸ਼ੈਤਾਨ ਔਰਤ, ਉਹ ਔਰਤ ਜਿਹੜੀ ਘਰ ਦੇ ਵਿੱਚ ਹੀ ਪਤੀ ਨੂੰ ਮਾਰ ਦਿੰਦੀ ਜਾਂ ਮਰਵਾ ਦਿੰਦੀ ਆ, ਫਿਰ ਲੋਕਾਂ ਦੇ ਮਨ ਵਿੱਚ ਇੱਕ ਸਵਾਲ ਤਾਂ ਆਉਣਾ ਕੁਦਰਤੀ ਆ ਵੀ ਇਹ ਖਬਰ ਦਾ ਅੰਤ ਕੀ ਹੋਊਗਾ। ਇਸ ਖਬਰ ਦਾ ਅੰਤ ਇਹ ਹੋਊਗਾ ਕਿ ਇਹ ਖਬਰ ਠੱਪ ਹੋ ਜਾਣੀ ਆ। ਇਸ ਮਸਲੇ ਦਾ ਅੰਤ ਇਹ ਹੋਣਾ ਕਿ ਇਹ ਗੱਲ ਪੁਲਿਸ ਦੇ ਰਿਕਾਰਡ ਦੇ ਵਿੱਚ ਰਹਿ ਜਾਣੀ ਆ। ਇਹ ਜਿਹੜੇ ਤਿੰਨੇ ਜਾਣੇ ਜੇਲ੍ਹ ਦੇ ਵਿੱਚ ਚਲੇ ਜਾਣੇ ਆ, ਪਰ ਇਹਨਾਂ ਨੂੰ ਜੇਲ੍ਹ ਦੇ ਵਿੱਚ ਕੀ ਮਿਲੂਗਾ? ਫਾਂਸੀ ਮਿਲੂਗੀ ਜਾਂ ਉਮਰ ਕੈਦ ਦੀ ਸਜ਼ਾ ਮਿਲੂਗੀ? ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ ਤੇ ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ Rupinder Kaur ਨੂੰ ਤੇ ਉਹਦੇ ਆਸ਼ਿਕ ਨੂੰ ਉਮਰ ਭਰ ਦੀ ਕੈਦ ਹੋਣ ਦੀ ਸੰਭਾਵਨਾ ਵੱਧ ਹੈ। ਹਾਲਾਂਕਿ ਇਹ ਅਦਾਲਤੀ ਪ੍ਰਕਿਰਿਆ ਦਾ ਵਿਸ਼ਾ ਸਾਡਾ ਨਹੀਂ ਆ, ਕਿਉਂਕਿ ਉਹਨਾਂ ਨੇ ਕਤਲ ਕੀਤਾ ਹੈ। ਇੱਕ ਹੁੰਦਾ ਕਤਲ ਕਰਵਾਇਆ ਹੈ, ਇੱਕ ਹੁੰਦਾ ਕਤਲ ਕੀਤਾ ਹੈ। ਇਹਨਾਂ ਨੇ ਕਤਲ ਕੀਤਾ ਹੈ ਤੇ ਇਹਨੇ Rupinder Kaur ਨੇ ਇਹ ਕਤਲ ਦੀ ਗੱਲ ਖੁਦ ਮੰਨ ਲਈ ਆ ਕਿ ਮੈਂ ਵੀ ਕਤਲ ਕਰਵਾਇਆ ਤੇ ਕੀਤਾ, ਨਾਲ ਲੱਗ ਕੇ ਮੈਂ ਕਤਲ ਕਰਵਾਇਆ। ਇਹਦਾ ਮਤਲਬ ਇਹ ਹੈ ਜੀ ਕਿ ਇਹਨੂੰ ਉਮਰ ਭਰ ਦੀ ਕੈਦ ਹੋਣ ਦੀ ਸੰਭਾਵਨਾ ਪੂਰੀ ਪੂਰੀ ਆ। ਪਰ ਲੋਕ ਇਹ ਮੰਗ ਕਰਦੇ ਜੀ ਕਿ ਇਹਨੂੰ ਫਾਂਸੀ ਹੋਵੇ। ਮੀਡੀਆ ਦੇ ਵਿੱਚੋਂ ਖਬਰਾਂ ਮੁੱਕ ਜਾਣੀਆਂ। ਤੁਸੀਂ ਦੇਖੋ ਜੋ ਬੀਤੇ ਦੇ ਵਿੱਚ ਭਾਵੇਂ ਕਿਸੇ ਬੱਚੇ ਦੇ ਰੂਪ ਦੇ ਵਿੱਚ ਹੈ, ਭਾਵੇਂ ਕਿਸੇ 13 ਸਾਲ ਦੀ ਬੱਚੀ ਦੇ ਰੂਪ ਦੇ ਵਿੱਚ ਖਬਰਾਂ ਤੇ ਭਾਵੇਂ ਕੋਈ ਹੋਰ ਖਬਰ ਆ, ਉਹ ਥੋੜੇ ਕੁ ਸਮੇਂ ਬਾਅਦ 15-20 ਦਿਨ ਮਹੀਨੇ ਬਾਅਦ ਖਬਰ ਉਹ ਖਤਮ ਹੋ ਗਈ ਆ। ਹੁਸ਼ਿਆਰਪੁਰ ਵਾਲਾ ਕਾਂਡ ਹੋਇਆ ਜਿਹਦੇ ਵਿੱਚ ਇੱਕ ਬੱਚੇ ਦੇ ਨਾਲ ਗਲਤ ਕੰਮ ਕੀਤਾ ਤੇ ਬਾਅਦ ਦੇ ਵਿੱਚ ਉਹਦਾ ਕਤਲ ਕੀਤਾ ਗਿਆ। ਉਹ ਖਬਰ 3 ਕੁ ਹਫ਼ਤੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਰਹੀ ਆ। ਅੱਜ ਉਹ ਖਬਰ ਕਿਤੇ ਵੀ ਨਹੀਂ ਆ। ਜਲੰਧਰ ਦੇ ਵਿੱਚ ਇੱਥੇ ਪਾਰਸ ਅਸਟੇਟ ਦੇ ਵਿੱਚ 13 ਸਾਲ ਦੀ ਬੱਚੀ ਨਾਲ ਕੁਕਰਮ ਦੀ ਕੋਸ਼ਿਸ਼ ਕੀਤੀ ਗਈ ਤੇ ਬਾਅਦ ਦੇ ਵਿੱਚ ਉਹਦਾ ਕਤਲ ਕੀਤਾ ਗਿਆ। ਬੰਦਾ ਉਹ ਪੁਲਿਸ ਦੇ ਕੋਲੇ ਜੇਲ੍ਹ ਦੇ ਵਿੱਚ ਹੈ ਇਸ ਵੇਲੇ। ਇਹਦੀ ਖਬਰ ਹੁਣ ਜੇ ਪਹਿਲਾਂ 100 ਸੀ ਤੇ ਇਹ ਹੁਣ 20% ਤੇ ਆ ਗਈ ਆ। ਅੱਜ ਖਬਰ ਸਭ ਤੋਂ ਵੱਧ ਚੱਲ ਰਹੀ ਆ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ, ਲੋਕਾਂ ਦੀਆਂ ਅੱਖਾਂ ਦੇ ਵਿੱਚ ਆ, ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਆ ਕਿ Rupinder Kaur ਨੇ ਗੁਰਵਿੰਦਰ ਸਿੰਘ ਨੂੰ ਮਾਰਤਾ, ਆਪਦੇ ਇਸ਼ਕ ਜਾਂ ਅਯਾਸ਼ੀ ਦੇ ਚੱਕਰ ਦੇ ਵਿੱਚ ਮਾਰਤਾ। ਖਬਰ ਇਹ ਮੁੱਕ ਜਾਣੀ ਆ। ਕੱਲ੍ਹ ਨੂੰ ਕੁਝ ਹੋਰ ਵਾਪਰ ਗਿਆ, ਇਸ ਖਬਰ ਦੇ ਵੱਲੋਂ ਪੰਜਾਬੀਆਂ ਦਾ ਧਿਆਨ ਪਰੇ ਹੋ ਜਾਣਾ। ਪਰ ਇਸ ਖਬਰ ਦੀਆਂ ਪੈੜਾਂ ਨੇ ਪੰਜਾਬੀਆਂ ਦੀ ਮੱਤ ਮਾਰੀ ਰੱਖੀ ਆ ਤੇ ਭਵਿੱਖ ਦੇ ਵਿੱਚ ਵੀ ਲੋਕਾਂ ਦੇ ਮਨ ਦੇ ਵਿੱਚ ਸ਼ੰਕੇ ਤੇ ਸ਼ੱਕ ਪੈਦਾ ਕਰੀ ਰੱਖਣੇ ਆ।
ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਪੁਲਿਸ ਦੀ ਭੂਮਿਕਾ ਕਿਹੋ ਜਿਹੀ ਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਹਿਲਾਂ ਢਿੱਲ ਮੱਠ ਦੀ ਨੀਤੀ ਵਰਤੀ ਆ, ਇਹ ਗੱਲ ਪੀੜਤ ਪਰਿਵਾਰ ਨੇ ਕਈ ਵਾਰ ਕਹੀ ਆ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਚੌਕਸੀ ਵਰਤੀ ਗਈ ਆ, ਕਿਉਂਕਿ ਪੁਲਿਸ ਦੇ ਉੱਤੇ ਵੀ ਕਈ ਸਵਾਲ ਆਉਂਦੇ ਸੀ ਵੀ ਭਾਈ ਉਹਨੇ ਹਰਕਮਲਪ੍ਰੀਤ ਨੂੰ ਫੜਿਆ ਕਿਉਂ ਨਹੀਂ। ਫਿਰ ਉਹਨੇ ਤੀਜੇ ਚੌਥੇ ਦਿਨ ਅਦਾਲਤ ਦੇ ਵਿੱਚ ਸਰੈਂਡਰ ਕੀਤਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਆਪਦੀ ਕਾਰਵਾਈ ਸ਼ੁਰੂ ਕੀਤੀ ਆ। ਪੁਲਿਸ ਦੇ ਵੱਲੋਂ ਆਪਣਾ ਕੰਮ ਸੁਚੱਜੇ ਤਰੀਕੇ ਨਾਲ ਕੀਤਾ ਜਾਊਗਾ ਜਾਂ ਕੀਤਾ ਜਾਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਜਦੋਂ ਕਾਨੂੰਨੀ ਪ੍ਰਕਿਰਿਆ ਦੀ ਗੱਲ ਆਉਂਦੀ ਆ, ਉਦੋਂ ਫਿਰ ਇਹਨਾਂ ਲੋਕਾਂ ਨੂੰ ਸਜ਼ਾ ਕੀ ਹੋਊਗੀ, ਸਵਾਲ ਇਹ ਆ। ਇਹਨਾਂ ਲੋਕਾਂ ਨੂੰ ਸਜ਼ਾ ਛੇਤੀ ਮਿਲਣੀ ਚਾਹੀਦੀ ਆ। ਇਹੋ ਜਿਹੇ ਕਾਤਲ ਲੋਕਾਂ ਦੇ ਕੇਸ ਫਾਸਟ ਟਰੈਕ ਅਦਾਲਤ ਚੱਲਣੇ ਚਾਹੀਦੇ ਆ। ਪੀੜਤ ਪਰਿਵਾਰ ਨੂੰ ਇਨਸਾਫ ਵੇਲੇ ਸਿਰ ਮਿਲਣਾ ਚਾਹੀਦਾ। ਇਹ ਨਾ ਹੋਵੇ ਕਿ 2-2, 3-3, 4-4 ਸਾਲ ਇਹੀ ਕੰਮ ਚੱਲੀ ਜਾਵੇ। ਜਦੋਂ ਕਾਤਲ ਮੰਨ ਗਿਆ, ਜਦੋਂ ਸਬੂਤ ਸਾਰੇ ਤੁਹਾਡੇ ਕੋਲ ਆ, ਤਾਂ ਇਹ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਕੇਸ ਚੱਲਣੇ ਚਾਹੀਦੇ ਆ। ਮੈਨੂੰ ਇਸ ਗੱਲ ਦੇ ਉੱਤੇ ਬੇਹੱਦ ਹੈਰਾਨੀ ਹੋਈ ਆ, ਮੁੰਡੇ ਦਾ ਬਾਪ ਵਾਰ-ਵਾਰ ਇੰਟਰਵਿਊ ਦੇ ਰਿਹਾ ਕਿ ਭਾਈ ਅਸੀਂ ਲੁੱਟੇ ਗਏ, ਅਸੀਂ ਪੱਟੇ ਗਏ, ਤੇ ਉਹ ਵਿਚਾਰੇ ਸੱਚੀ ਮੁੱਚੀ ਲੁੱਟੇ ਪੱਟੇ ਵੀ ਗਏ। ਮੁੰਡੇ ਦੇ ਰਿਸ਼ਤੇਦਾਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਲੁੱਟੇ ਗਏ, ਪੱਟੇ ਗਏ, ਸਾਡੇ ਕੋਲੇ ਕੱਖ ਨਹੀਂ ਰਿਹਾ। ਪੂਰੇ ਪਿੰਡ ਦੇ ਲੋਕ ਇਹ ਗੱਲ ਕਹਿ ਰਹੇ ਕਿ ਲੁੱਟਿਆ ਗਿਆ ਪਿੰਡ, ਪੱਟਿਆ ਗਿਆ, ਸਾਡੇ ਪਿੰਡ ਦਾ ਨਾਂ ਦੇਖੋ ਕਿਹੜੇ ਰੂਪ ਦੇ ਵਿੱਚ ਮੀਡੀਆ ਦੇ ਵਿੱਚ ਆਇਆ, ਸਾਡੇ ਪਿੰਡ ਦਾ ਸਭ ਤੋਂ ਸ਼ਰੀਫ ਪਰਿਵਾਰ ਇਸ ਵੇਲੇ ਬਰਬਾਦ ਹੋਇਆ। ਪਰ ਜੇ ਕੁੜੀ ਵਾਲੇ ਸੱਚੇ ਆ, ਉਹਨਾਂ ਨੂੰ ਇਹ ਲੱਗਦਾ ਜੀ ਕਿ ਸਾਡੀ ਕੁੜੀ ਨੇ ਗੁਨਾਹ ਕੀਤਾ, ਗਲਤੀ ਨਹੀਂ, ਤਾਂ ਕੁੜੀ ਦੇ ਕਿਸੇ ਪਰਿਵਾਰਕ ਮੈਂਬਰ ਨੇ ਹੁਣ ਤੱਕ ਮੀਡੀਆ ਦੇ ਮੂਹਰੇ ਆ ਕੇ ਇੰਟਰਵਿਊ ਕੀਤੀ? ਕੀ ਉਹਨਾਂ ਨੂੰ ਇਸ ਗੱਲ ਦਾ ਪਛਤਾਵਾ ਹੈ? ਕੀ ਉਹਨਾਂ ਨੇ ਕੁੜੀ ਦੀ ਇਸ ਕਰਤੂਤ ਤੋਂ ਖੁਦ ਨੂੰ ਅੱਡ ਕੀਤਾ? ਕੀ ਉਹਨਾਂ ਨੇ ਇੱਕ ਵਾਰ ਵੀ ਇਹ ਗੱਲ ਕਹੀ ਕਿ ਇਹਨੂੰ ਫਾਹਾ ਲਾਓ, ਫਾਹਾ, ਸਾਡੀ ਧੀ ਨੇ ਜੇ ਗਲਤ ਕੀਤਾ ਇਹਨੂੰ ਟੰਗੋ, ਇਹਨੂੰ ਫਾਹਾ ਲਾਉਣਾ ਚਾਹੀਦਾ? ਇੱਕ ਵੀ ਇੰਟਰਵਿਊ ਹਾਲੇ ਤੱਕ ਇਸ ਰੂਪ ਦੇ ਵਿੱਚ ਸਾਹਮਣੇ ਨਹੀਂ ਆਈ ਜਿਵੇਂ ਕਿ ਗੁਰਵਿੰਦਰ ਸਿੰਘ ਦੇ ਬਾਪ ਦੇ ਵੱਲੋਂ ਵਿਲਕ ਵਿਲਕ ਕੇ ਇੰਟਰਵਿਊ ਦਿੱਤੀਆਂ ਗਈਆਂ। ਕੀ ਗੱਲ, ਕੁੜੀ ਦੇ ਮਾਪੇ ਹਾਲੇ ਵੀ ਇਹ ਸਮਝਦੇ ਆ ਵੀ ਸਾਡੇ ਕੋਲੇ ਕੋਈ ਨਾ ਕੋਈ ਚੋਰ ਮੋਰੀ ਹੱਥ ਦੇ ਵਿੱਚ ਆਊ ਤੇ ਅਸੀਂ ਆਪਣੀ ਧੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਅਸੀਂ ਇਸ ਮਾਮਲੇ ਵਿੱਚ ਚੁੱਪ ਵੱਟੀ ਰੱਖੀਏ, ਅਸੀਂ ਇਸ ਮਾਮਲੇ ਦੇ ਵਿੱਚ ਪਰਦੇ ਦੇ ਵਿੱਚ ਰਹੀਏ, ਸਾਡਾ ਨਾਂ ਨਾ ਸਾਹਮਣੇ ਆਵੇ। ਜੇਕਰ ਤੁਹਾਡੀ ਧੀ ਨੇ ਇਹ ਕਰਤੂਤ ਕੀਤੀ ਆ, ਤੁਸੀਂ ਖੁੱਲ੍ਹ ਕੇ ਕਹੋ ਕਿ ਭਾਈ ਸਾਡੀ ਧੀ ਦੇ ਲੱਛਣ ਮਾੜੇ ਸੀ, ਸਾਡੀ ਧੀ ਦਾ ਚਰਿੱਤਰ ਮਾੜਾ ਸੀ, ਸਾਡੀ ਧੀ ਨੇ ਕਿਰਦਾਰ ਮਾੜਾ ਰੱਖਿਆ, ਸਾਡੀ ਧੀ ਦੇ ਐਕਸਟਰਾ ਮੈਰਿਟਲ ਅਫੇਅਰ ਸੀ, ਸਾਡੀ ਧੀ ਨੇ ਪਰਿਵਾਰ ਉਜਾੜਿਆ, ਸਾਡੀ ਧੀ ਨੇ ਤਬਾਹ ਕੀਤਾ ਇੱਕ ਘਰ, ਇਸ ਕਰਕੇ ਅਸੀਂ ਵੀ ਗੁਨਾਹਗਾਰ ਆ, ਕਿਉਂਕਿ ਅਸੀਂ ਪਹਿਲਾਂ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਰਹੇ, ਅਸੀਂ ਹੀ ਉਹਦਾ ਰਿਸ਼ਤਾ ਕਿਸੇ ਖਾਸ ਸੋਚ ਦੇ ਤਹਿਤ ਇੱਧਰਲੇ ਪਾਸੇ ਜੋੜ ਬੈਠੇ, ਤੇ ਹੁਣ ਜਦੋਂ ਸਾਰਾ ਕੁਝ ਇਹਨੇ ਕਰਤੂਤ ਦੇ ਰੂਪ 'ਚ ਕਰਤਾ ਤੇ ਇਹਨੂੰ ਬਖਸ਼ਣਾ ਨਹੀਂ ਚਾਹੀਦਾ। ਅਸੀਂ ਇਸ ਪੀੜਤ ਪਰਿਵਾਰ ਦੇ ਨਾਲ ਆ। ਕੁੜੀ ਦੇ ਪਰਿਵਾਰਕ ਮੈਂਬਰਾਂ ਨੇ, ਕਿਸੇ ਇੱਕ ਰਿਸ਼ਤੇਦਾਰ ਨੇ ਇਹ ਗੱਲ ਕਹੀ ਕਿ ਅਸੀਂ ਗੁਰਵਿੰਦਰ ਵਾਲੇ ਪਾਸੇ ਖੜੇ ਹਾਂ, ਰੁਪਿੰਦਰ ਵਾਲੇ ਪਾਸੇ ਨਹੀਂ। ਕਿਸੇ ਨੇ ਇਹ ਗੱਲ ਕਹੀ ਕਿ ਅਸੀਂ ਸੁੱਖਣ ਵਾਲੇ ਦੇ ਪੀੜਤ ਪਰਿਵਾਰ ਦੇ ਪੱਖ ਦੇ ਵਿੱਚ ਹਾਂ, ਕਿਉਂਕਿ ਉਹਨਾਂ ਦਾ ਕਸੂਰ ਕੋਈ ਨਹੀਂ, ਕਸੂਰ ਸਾਡੀ ਧੀ ਦਾ। ਜਦੋਂ ਕੁੜੀ ਵਾਲੇ ਇਹ ਨਹੀਂ ਗੱਲ ਕਹਿੰਦੇ ਤਾਂ ਇਉਂ ਲੱਗਦਾ ਉਹ ਹਾਲੇ ਵੀ ਇਸ ਗੱਲ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹ ਹਾਲੇ ਵੀ ਇਸ ਗੱਲ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੇ ਹਨ। ਉਹ ਆਪਦੀ ਕਿਤੇ ਨਾ ਕਿਤੇ ਪਹੁੰਚ ਵੀ ਲੜਾਉਂਦੇ ਹੋਣਗੇ ਵੀ ਭਾਈ ਜੋ ਕਾਨੂੰਨ ਨੇ ਕੰਮ ਕਰਨਾ ਉਹਦੇ ਵਿੱਚ ਢਿੱਲ ਮੱਠ ਲਿਆਂਦੀ ਜਾਵੇ।
ਪਰ ਲੋਕ ਇਸ ਵੇਲੇ ਇਨਸਾਫ ਚਾਹੁੰਦੇ ਆ ਤੇ ਲੋਕਾਂ ਦਾ ਇਨਸਾਫ ਚਾਹੁਣਾ ਕੁਦਰਤੀ ਵੀ ਆ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ, ਜ਼ਰੂਰੀ ਨਹੀਂ ਕਿ ਇੱਕ ਛੱਤ ਦੇ ਥੱਲੇ ਰਹਿੰਦਿਆਂ, ਤੁਸੀਂ ਇਕੱਠੇ ਰਹਿੰਦਿਆਂ ਇੱਕ ਹੋਵੋ। ਤੁਸੀਂ ਇੱਕ ਛੱਤ ਥੱਲੇ ਰਹਿੰਦਿਆਂ ਵੀ ਦੋ ਹੋ ਸਕਦੇ ਹੋ, ਤੁਸੀਂ ਅੱਡੋ ਫਾਟੀ ਹੋ ਸਕਦੇ ਹੋ, ਪਰ ਜੇਕਰ ਤੁਹਾਡਾ ਕਿਤੇ ਹੋਰ ਧਿਆਨ ਆ, ਜੇਕਰ ਤੁਹਾਡੇ ਸਬੰਧਾਂ ਦੇ ਵਿੱਚ ਕੋਈ ਹੋਰ ਆ, ਜਾਂ ਤੁਹਾਨੂੰ ਜਿੱਥੇ ਰਹਿੰਦੇ ਆ ਇਹ ਚੰਗਾ ਨਹੀਂ ਲੱਗਦਾ, ਤਾਂ ਤੁਹਾਡੇ ਕੋਲੇ ਇੱਕ ਤਲਾਕ ਹੱਲ ਹੈਗਾ। ਪਰ ਇੱਥੇ ਇੱਕ ਹੋਰ ਅੜਿੱਕਾ, ਕਿਉਂਕਿ ਇਹ ਔਰਤ ਜਿਹੜੀ ਚੁੜੇਲ ਆ, ਇਹ ਗੱਲ ਕਹਿ ਰਹੀ ਆ ਕਿ ਜੀ ਮੈਂ ਤਲਾਕ ਲੈ ਨਹੀਂ ਸਕਦੀ ਕਿਉਂਕਿ ਮੇਰੇ ਮਾਪੇ ਨਹੀਂ ਚਾਹੁੰਦੇ। ਹੁਣ ਇਸ ਥਾਂ ਦੇ ਉੱਤੇ ਆ ਤੁਹਾਨੂੰ ਇੱਕ ਪਾਸੇ ਸਮਾਜਿਕ ਤੇ ਪਰਿਵਾਰਕ ਮਰਿਆਦਾ ਦਿਸਦੀ ਆ, ਦੂਜੇ ਪਾਸੇ ਤੁਹਾਨੂੰ ਆਪਣੀ ਅਯਾਸ਼ੀ ਦਿਸਦੀ ਆ, ਜਿਹਦੇ ਤੁਸੀਂ ਲੜ ਲੱਗੇ ਤੁਹਾਨੂੰ ਉਹ ਦਿਸਦਾ ਜਾਂ ਦਿਸਦੀ ਨਹੀਂ। ਇਹਦਾ ਮਤਲਬ ਇਹ ਹੈ ਕਿ ਤੁਹਾਡਾ ਡਬਲ ਸਟੈਂਡਰਡ ਸ਼ੁਰੂ ਤੋਂ ਚੱਲ ਰਿਹਾ। ਤੁਸੀਂ ਕਿਸੇ ਇੱਕ ਧਿਰ ਦੇ ਕਿਸੇ ਇੱਕ ਪੱਖ ਦੇ ਵਿੱਚ ਹੈ ਹੀ ਨਹੀਂ, ਤੁਸੀਂ ਦੋਗਲੇ ਸੀ, ਦੋਗਲੇ ਹੋ, ਇਹਦਾ ਮਤਲਬ ਇਹ ਆ। ਸੋ ਸਾਡੇ ਪੰਜਾਬ ਦੇ ਵਿੱਚ, ਸਾਡੇ ਰੰਗਲੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ ਦਾ ਆਉਣਾ, ਇਹੋ ਜਿਹੇ ਲੱਛਣ ਹੋਣੇ, ਇਹ ਕੋਈ ਮੇਰਾ ਖਿਆਲ ਆ ਵੀ ਨਵੀਂ ਗੱਲ ਤਾਂ ਨਹੀਂ ਆ। ਪਰ ਜਦੋਂ ਕੋਈ ਖਬਰ ਬਹੁਤ ਵੱਡੀ ਬਣਦੀ ਤੇ ਕਿਸੇ ਸ਼ਰੀਫ ਬੰਦੇ ਨਾਲ ਇਹ ਕੁਝ ਹੁੰਦਾ, ਉਹ ਸ਼ਰੀਫ ਔਰਤ ਵੀ ਹੋਵੇ ਤਾਂ ਵੀ ਇਹ ਖਬਰ ਵੱਡੀ ਬਣਦੀ ਹੈ, ਸ਼ਰੀਫ ਬੰਦਾ ਹੋਵੇ ਤਾਂ ਵੀ ਇਹ ਖਬਰ ਵੱਡੀ ਬਣਦੀ ਆ। ਆਮ ਤੌਰ ਦੇ ਉੱਤੇ ਅਸੀਂ ਹੁਣ ਤੱਕ ਇਹ ਗੱਲ ਕਹਿੰਦੇ ਰਹੇ ਹਾਂ ਕਿ ਬੰਦੇ ਗਲਤ ਕਰਦੇ ਹੁੰਦੇ ਆ, ਔਰਤ ਨਾਲ ਧੱਕਾ ਹੁੰਦਾ। ਪਰ ਤੁਸੀਂ ਪਿਛਲੇ ਵੇਰਵੇ ਵੇਖ ਲਓ, ਪਿਛਲੇ ਕੁਝ ਕੁ ਵਰ੍ਹਿਆਂ ਦੇ, ਉਹਦੇ ਵਿੱਚ ਬੰਦਿਆਂ ਦੇ ਮੁਕਾਬਲਤਨ ਅਨੁਪਾਤ ਦੇ ਵਿੱਚ ਔਰਤਾਂ ਦੇ ਇਹੋ ਜਿਹੇ ਮਾਮਲੇ ਵੱਧ ਆ। ਇਹਦਾ ਮਤਲਬ ਇਹ ਨਹੀਂ ਕਿ ਸਾਰੀਆਂ ਔਰਤਾਂ ਗਲਤ ਆ, ਪਰ ਆਧੁਨਿਕਤਾ, ਅਖੌਤੀ ਆਧੁਨਿਕਤਾ, ਅਖੌਤੀ ਆਜ਼ਾਦੀ, ਸ਼ਖਸੀ ਆਜ਼ਾਦੀ ਦੇ ਨਾਂ ਦੇ ਉੱਤੇ ਜੋ ਨਜਾਇਜ਼ ਫਾਇਦੇ ਚੁੱਕੇ ਜਾਂਦੇ ਆ ਤੇ ਕਾਨੂੰਨ ਮੇਰੇ ਪੱਖ ਦੇ ਵਿੱਚ ਆ, ਕਿਉਂਕਿ ਔਰਤਾਂ ਤੇ ਔਰਤ ਦੇ ਪੱਖ ਦੇ ਵਿੱਚ ਕਾਨੂੰਨ ਵੱਧ ਆ। ਇਸ ਚੱਕਰ ਦੇ ਵਿੱਚ ਬੇਗੁਨਾਹ ਕਿੰਨੇ ਪੀਸੇ ਗਏ, ਇਸ ਚੱਕਰ ਦੇ ਵਿੱਚ ਬੇਕਸੂਰ ਕਿੰਨੇ ਟੰਗੇ ਗਏ, ਇਹਦੀ ਕਦੇ ਲਿਸਟ ਕੱਢ ਕੇ ਵੇਖੀਏ ਤਾਂ ਇਹ ਲੱਖਾਂ ਦੀ ਗਿਣਤੀ ਵਿੱਚ ਪਹੁੰਚਦੀ ਆ ਵੀ ਭਾਈ ਇੱਥੇ ਔਰਤ ਜੇ ਗਲਤ ਵੀ ਆ ਤੇ ਫਿਰ ਭਾਈ ਬੰਦਾ ਜਿਹੜਾ ਉਹ ਟੰਗਿਆ ਜਾਂਦਾ, ਭਾਵੇਂ ਬੰਦਾ ਜਿੰਨਾ ਮਰਜ਼ੀ ਸ਼ਰੀਫ ਹੋਵੇ। ਜੇ ਸੋਚ ਕੇ ਦੇਖੋ, ਜੇਕਰ Rupinder Kaur ਗੁਰਵਿੰਦਰ ਸਿੰਘ ਦੇ ਉੱਤੇ ਦੋਸ਼ ਲਾ ਦਿੰਦੀ ਵੀ ਭਾਈ ਇਹ ਮੈਨੂੰ ਕੁੱਟਦਾ, ਇਹ ਮੇਰੇ ਤੋਂ ਦਾਜ ਮੰਗਦਾ, ਇਹ ਮੇਰੇ ਨਾਲ ਅਣਮਨੁੱਖੀ ਵਿਹਾਰ ਕਰਦਾ, ਇਹ ਮੇਰੇ ਨਾਲ ਗਲਤ ਤਰੀਕੇ ਦੇ ਨਾਲ ਪੇਸ਼ ਆਉਂਦਾ, ਤੇ ਫਿਰ ਗੁਰਵਿੰਦਰ ਨੇ ਫਸਣਾ ਸੀ, ਫਿਰ ਰੁਪਿੰਦਰ ਨੇ ਫਸਾ ਦੇਣਾ ਸੀ। ਪਰ ਹੁਣ ਰੁਪਿੰਦਰ ਇਸ ਕਰਕੇ ਫਸੀ ਆ ਕਿਉਂਕਿ ਜਿਹੜੇ ਬੰਦੇ ਨਾਲ ਵਿਆਹੀ ਗਈ ਉਹ ਦੁਨੀਆ ਤੇ ਨਹੀਂ ਰਿਹਾ, ਉਹ ਦੁਨੀਆ ਤੇ ਰਹਿਣ ਨਹੀਂ ਦਿੱਤਾ ਗਿਆ, ਉਹਨੂੰ ਮਾਰ ਦਿੱਤਾ ਗਿਆ। ਇਹ ਸਾਡੇ ਕਾਨੂੰਨ ਦੀਆਂ ਚੋਰ ਮੋਰੀਆਂ ਵੀ ਆ, ਸਾਡੇ ਸਿਸਟਮ ਦੇ ਵਿੱਚ ਆਏ ਵਿਗਾੜ ਦਾ ਨਤੀਜਾ ਵੀ ਆ, ਪਰ ਇਹੋ ਜਿਹੇ ਲੋਕ ਸੱਚੀ ਮੁੱਚੀ ਟੰਗਣੇ ਚਾਹੀਦੇ ਆ। ਮੈਂ ਅੱਗੇ ਇੱਕ ਦਿਨ ਬੇਨਤੀ ਕੀਤੀ ਸੀ, ਰੀਲਾਂ ਵਾਲੇ ਸਮਾਜ ਨੇ ਸਾਡਾ ਬਹੁਤ ਨੁਕਸਾਨ ਕੀਤਾ। ਰੀਲ ਕੀ ਆ? 30 ਸੈਕਿੰਡ ਦੀ ਇੱਕ ਚੀਜ਼ ਤੁਸੀਂ ਆਪਦੀ ਪੇਸ਼ਕਾਰੀ ਕਰਦੇ ਕਿ ਮੈਂ ਕੀ ਹਾਂ, ਮੇਰੇ ਅੰਦਰ ਕੀ ਹੈ, ਮੇਰੀ ਕਲਾਕਾਰੀ ਕੀ ਹੈ, ਮੈਂ ਆਪਦੀ ਪ੍ਰਮੋਸ਼ਨ ਕਰਦਾ। ਪਰ ਇਹਨਾਂ ਰੀਲਾਂ ਦੇ ਚੱਕਰ ਦੇ ਵਿੱਚ ਜੋ ਜੋ ਕੁਝ ਅੱਜ ਤੱਕ ਹੋਇਆ ਜਾਂ ਹੋ ਰਿਹਾ, ਉਹ ਸਭ ਦੇ ਸਾਹਮਣੇ ਆ। ਤੁਸੀਂ ਆਪਣੇ ਕਿਰਦਾਰ ਨੂੰ ਛੱਡ ਕੇ ਇੱਕ ਬਨੌਟੀ ਜ਼ਿੰਦਗੀ ਜਿਹੜੀ ਜਿਉਣੀ ਸ਼ੁਰੂ ਕਰਦੇ ਆ। ਸਾਰੇ ਗਲਤ ਨਹੀਂ, ਪਰ ਜੋ ਕੁਝ ਅੱਜ ਸਮਾਜ ਦੇ ਵਿੱਚ ਵੱਡੇ ਹਿੱਸੇ 'ਚ ਚੱਲਦਾ, ਉਹਦੇ ਵਿੱਚ ਬਹੁਤ ਸਾਰੀਆਂ ਰੁਪਿੰਦਰਾਂ ਹੋਰ ਵੀ ਆ, ਬਹੁਤ ਸਾਰੇ ਰੁਪਿੰਦਰ ਵਰਗੇ ਵੀ ਹੋਰ ਆ।
ਤੇ ਬਹੁਤ ਸਾਰੇ ਹਰਕਮਲਪ੍ਰੀਤ ਵੀ ਆ, ਉਹ ਕੁੜੀਆਂ ਵੀ ਦੇ ਰੂਪ ਦੇ ਵਿੱਚ ਵੀ ਤੇ ਮਰਦਾਂ ਦੇ ਰੂਪ ਦੇ ਵਿੱਚ ਵੀ। ਤੇ ਬਹੁਤ ਸਾਰੇ ਗੁਰਵਿੰਦਰ ਵੀ ਆ ਜਿਹੜੇ ਬਲੀ ਦੇ ਬੱਕਰੇ ਬਣਦੇ ਆ। ਬਹੁਤ ਸਾਰੇ ਗੁਰਵਿੰਦਰ ਦੇ ਮਾਪਿਆਂ ਵਰਗੇ ਵੀ ਆ ਜਿਹੜੇ ਦੋਵਾਂ ਧਿਰਾਂ ਦੇ ਵਿੱਚ ਪੀਸੇ ਜਾਂਦੇ ਆ, ਜਿਨ੍ਹਾਂ ਦਾ ਕਸੂਰ ਕੋਈ ਨਹੀਂਗਾ, ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ। ਇਸ ਔਰਤ ਦੇ ਨਾਲ ਸਖਤੀ ਬੇਹੱਦ ਵਰਤਣੀ ਚਾਹੀਦੀ ਆ, ਇਸ ਆਸ਼ਿਕ ਨੂੰ ਮੋਰ ਬਣਾਉਣਾ ਚਾਹੀਦਾ, ਇਹਨੂੰ ਪੁੱਠਾ ਟੰਗਣਾ ਚਾਹੀਦਾ ਤੇ ਇੱਕ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਆ। ਇਕੱਲੇ ਇਹਨਾਂ ਨੂੰ ਹੀ ਨਹੀਂ, ਤਿੰਨਾਂ ਨੂੰ, ਇਹਨਾਂ ਵਾਂਗੂ ਹੋਰ ਉਹਨਾਂ ਨੂੰ ਵੀ ਵੇਲੇ ਸਿਰ ਸਜ਼ਾ ਮਿਲਿਆ ਕਰੇ ਜੇਕਰ, ਜਿਹੜੇ ਲੋਕਾਂ ਨੇ ਕਿਸੇ ਦੇ ਘਰ ਦੇ ਵਿੱਚ ਬਿਲਕੁਲ ਸਤਿਆਨਾਸ਼ ਕਰਤਾ, ਬਿਲਕੁਲ ਉਹਨਾਂ ਦੇ ਚੁੱਲ੍ਹੇ ਠਾਰ ਦਿੱਤੇ ਆ, ਬਿਲਕੁਲ ਉਹਨਾਂ ਦੇ ਘਰ ਦੀਆਂ ਖੁਸ਼ੀਆਂ ਖੋਹ ਲਈਆਂ, ਬਿਲਕੁਲ ਉਹਨਾਂ ਦੇ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਆ, ਉਹਨਾਂ ਸਾਰੇ ਲੋਕਾਂ ਨੂੰ ਜੇਕਰ ਵੇਲੇ ਸਿਰ ਸਜ਼ਾ ਮਿਲੇ ਤਾਂ ਫਿਰ ਕੋਈ ਰੁਪਿੰਦਰ ਵਰਗੀ ਨਾ ਪੈਦਾ ਹੋਵੇ, ਫਿਰ ਕੋਈ ਗੁਰਵਿੰਦਰ ਵਰਗਾ ਬੇਕਸੂਰ ਨਾ ਮਰੇ, ਫਿਰ ਕੋਈ ਹਰਕਮਲਪ੍ਰੀਤ ਵਰਗਾ ਉਜੱਡ ਅਯਾਸ਼ ਨਾ ਬਣੇ। ਇਹ ਗੱਲਾਂ ਸੋਚਣ ਵਿਚਾਰਨ ਦੀ ਲੋੜ ਆ। ਇਸ ਔਰਤ ਨੇ ਭਰੋਸੇ ਨੂੰ ਸੱਟ ਮਾਰੀ ਆ, ਇਸ ਔਰਤ ਨੇ ਪੂਰੇ ਪੰਜਾਬ ਦਾ ਭਰੋਸਾ ਤਿੜਕਾਇਆ। ਕੋਈ ਸੁੱਖਣ ਵਾਲਾ ਪਿੰਡ ਆ ਜਿਹੜਾ, ਉਹ ਜ਼ਰੂਰੀ ਨਹੀਂ ਕਿ ਸਾਰੇ ਪੰਜਾਬ ਦੇ ਲੋਕ ਜਾਣਦੇ ਹੋਣ, ਪਰ ਅੱਜ ਸੁੱਖਣ ਵਾਲਾ ਪਿੰਡ ਵਿਚਲੇ ਇਸ ਪਰਿਵਾਰ ਦੇ ਨਾਲ, ਪੀੜਤ ਪਰਿਵਾਰ ਦੇ ਨਾਲ ਦੁਨੀਆ ਭਰ ਦੇ ਵਿੱਚ ਵਸਦਾ ਕੱਲਾ ਕੱਲਾ ਪੰਜਾਬੀ ਹੈ ਜਿਹੜਾ ਉਹ ਹਮਦਰਦੀ ਰੱਖਦਾ, ਕਿਉਂਕਿ ਉਹਨਾਂ ਨੂੰ ਪਤਾ, ਉਹਨਾਂ ਨੂੰ ਜਾਣਕਾਰੀ ਮਿਲੀ ਆ ਕਿ ਇਹ ਸ਼ਰੀਫ ਪਰਿਵਾਰ ਆ, ਬੇਹੱਦ ਸ਼ਰੀਫ ਪਰਿਵਾਰ ਆ, ਜਿਹੜਾ ਯਕੀਨ ਹੀ ਕਰੀ ਜਾਂਦਾ, ਕੱਲਾ ਯਕੀਨ ਹੀ ਕਰੀ ਜਾਂਦਾ, ਕੱਲਾ ਯਕੀਨ ਹੀ ਕਰੀ ਜਾਂਦਾ, ਤੇ Rupinder Kaur ਯਕੀਨ ਦੇ ਨਾਂ ਦੇ ਉੱਤੇ ਮਸਤੀਆਂ ਅਯਾਸ਼ੀਆਂ ਕਰੀ ਜਾਂਦੀ ਆ। ਵੇਰਵਾ ਇਹ ਵੀ ਆਇਆ ਕਿ ਇਹ ਔਰਤ ਹਰਕਮਲਪ੍ਰੀਤ ਦੇ ਨਾਲ ਬਠਿੰਡੇ ਦੇ ਹੋਟਲਾਂ ਦੇ ਵਿੱਚ ਵੀ ਰਹੀ। ਇਹ ਵੇਰਵੇ ਜਦੋਂ ਨਸ਼ਰ ਹੁੰਦੇ ਆ ਤਾਂ ਪਤਾ ਲੱਗਦਾ ਜੀ ਕਿ ਗੁਰਵਿੰਦਰ ਦੇ ਨਾਲ ਤਾਂ ਲੰਮੇ ਸਮੇਂ ਤੋਂ ਧੋਖਾ ਚੱਲ ਰਿਹਾ ਸੀ, ਪਰ ਹੁਣ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਇਹ ਜਦੋਂ ਫਸਦੇ ਦਿਸੇ ਤੇ ਇਹਨਾਂ ਨੇ ਫਿਰ ਉਹਨੂੰ ਮਾਰ ਦਿੱਤਾ। ਇਹਨਾਂ ਨੇ ਕੁੱਤੇ ਨੂੰ ਵੀ ਪਤਾ ਲੱਗਾ ਜੀ ਕਿ ਕੋਈ ਨਸ਼ੀਲੀ ਚੀਜ਼ ਖਵਾਈ, ਬੇਹੋਸ਼ ਕਰਤਾ, ਫਿਰ ਇਹਨੂੰ ਵੀ ਨੀਂਦ ਦੀਆਂ ਗੋਲੀਆਂ ਦਿੱਤੀਆਂ ਗੁਰਵਿੰਦਰ ਨੂੰ, ਫਿਰ ਕੋਈ ਟੀਕਾ ਲਾਉਣ ਦੀ ਕੋਸ਼ਿਸ਼ ਵੀ ਕੀਤੀ, ਫਿਰ ਜਦੋਂ ਗੱਲ ਨਹੀਂ ਬਣੀ ਤੇ ਫਿਰ ਇਹਨਾਂ ਦੋਵਾਂ ਨੇ ਗਲ ਘੁੱਟ ਕੇ ਮਾਰ ਦਿੱਤਾ, ਉਹਦੇ ਉੱਤੇ ਅਤਿਆਚਾਰ ਕੀਤਾ। ਪੰਜਾਬੀ ਐਵੇਂ ਨਹੀਂ ਸੀ ਕਰਦੇ ਹੁੰਦੇ। ਛੱਤ ਥੱਲੇ ਤੁਸੀਂ ਨਹੀਂ ਰਹਿ ਸਕਦੇ ਇਕੱਠੇ, ਤੁਹਾਡੇ ਕੋਲੇ ਅੱਡ ਹੋਣ ਦੇ ਹੋਰ ਬਹੁਤ ਸਾਰੇ ਤਰੀਕੇ ਆ, ਪਰ ਖੁਦ ਨੂੰ ਇਹ ਕਹਿਣਾ ਕਿ ਭਾਈ ਮੈਂ ਚੰਗੀ ਬਹੁਤ ਆ ਤੇ ਲੱਛਣ ਇਹੋ ਜਿਹੇ ਰੱਖਣੇ ਕਿ ਅੱਜ ਮੂੰਹ ਬੰਨ੍ਹ ਕੇ ਜਦੋਂ ਮੀਡੀਆ ਦੇ ਮੂਹਰੇ ਆਉਂਦੀ ਆ, ਜਦੋਂ ਲੈ ਕੇ ਜਾ ਰਹੀ ਹੈ ਪੁਲਿਸ, ਤੇ ਗੁਰਵਿੰਦਰ ਸਿੰਘ ਦੇ ਕਾਤਲ ਉਹ ਭਾਵੇਂ ਹਰਕਮਲਪ੍ਰੀਤ ਆ ਤੇ ਭਾਵੇਂ ਰੁਪਿੰਦਰ ਆ, ਇਹਨਾਂ ਨੇ ਮੂੰਹ ਬੰਨੇ ਹੋਏ ਆ। ਕੱਲ੍ਹ ਤੱਕ ਜਿਹੜੀਆਂ ਰੀਲਾਂ ਬਣਾਉਂਦੀ ਸੀ ਵੀ ਮਟਕ ਮਟਕ ਕੇ, ਨੈਣ ਮਟਕਾ ਮਟਕਾ ਕੇ, ਉੱਥੇ ਚਿਹਰੇ ਦੇ ਉੱਤੇ ਬਰੱਸ਼ ਫੇਰ ਫੇਰ ਕੇ, ਇੱਥੇ ਵਾਲਾਂ ਨੂੰ ਹਿਲਾ ਹਿਲਾ ਕੇ, ਇੱਥੇ ਸੂਟਾਂ ਦੀ ਚਮਕ ਵਿਖਾ ਵਿਖਾ ਕੇ, ਅੱਜ ਉਹਦੇ ਕੋਲੋਂ ਤੁਰਿਆ ਨਹੀਂ ਜਾਂਦਾ ਤੇ ਬੋਲ ਉਹਦੇ ਮੂੰਹ ਦੇ ਵਿੱਚੋਂ ਨਿਕਲਦਾ ਨਹੀਂ, ਤੇ ਅੱਜ ਉਹਦਾ ਮੂੰਹ ਬੰਨਿਆ ਹੋਇਆ ਤੇ ਅੱਜ ਉਹ ਗੁਨਾਹਗਾਰ ਆ, ਅੱਜ ਉਹ ਦੋਸ਼ੀ ਆ। ਇਹੋ ਜਿਹੇ ਦੋਸ਼ੀ ਬਖਸ਼ਣੇ ਨਹੀਂ ਚਾਹੀਦੇ ਤੇ ਵੇਲੇ ਸਿਰ ਸਜ਼ਾ ਮਿਲਣੀ ਚਾਹੀਦੀ ਆ।